ਹਾਂਜੀ ਬਾਬਾ ਜੀ, ਕੀ ਹਾਲ ਚਾਲ ਜੇ? ਠੀਕ ਠਾਕ ਸਾਰਿਆਂ ਦੇ? ਤੇ ਬਾਬਾ ਜੀ, ਅੱਜ ਚੱਲੇ ਆਂ ਆਭਾ ਖਮੀਸ ਤੋਂ ਨਜ਼ਰਾਨ ਨੂੰ। ਨਜ਼ਰਾਨ ਦਾ ਲੋਡ ਮਿਲਿਆ ਅੱਜ ਬਾਬੇ ਦੀ ਕਿਰਪਾ ਦੇ ਨਾਲ ਤੇ ਦਾਸ ਹੋਰੀਂ ਜਾ ਰਹੇ ਆ। ਤੇ ਉਹ ਖੜ੍ਹਾ ਦੇਖਿਓ ਹੁਣ ਸਾਹਮਣੇ, ਉਹ ਖੜ੍ਹਾ ਸਾਹਮਣੇ ਕਾਤਲ ਦੀ ਗਾੜੀ, ਜਿਹੜਾ ਕਿ ਜਦੋਂ ਬੜੀ ਗੱਡੀ ਵਾਲਾ ਛੋਟੀ ਗੱਡੀ ਵਾਲੇ ਯੂ ਟਰਨ ਚੋਂ ਯੂ ਟਰਨ ਲੈਂਦਾ ਤੇ ਚਿਤਲਾਂ ਦੇ ਬੰਬ ਬੰਨ੍ਹਦਾ। ਤੇ ਹੁਣ ਪੁੱਜ ਗਏ ਆ ਬਾਬਾ ਜੀ ਹੋਟਲ ਤੇ, ਤੇ ਇੱਥੇ ਖਾਵਾਂਗੇ ਰੋਟੀ। 10:30 ਦਾ ਟਾਈਮ ਆ ਤੇ ਉਹ ਖੜ੍ਹੀ ਆ ਆਪਣੀ ਰਾਣੀ ਤੇ ਬਾਕੀ ਭਰਾਵਾਂ ਦੀਆਂ ਗੱਡੀਆਂ। ਤੇ ਬਾਬਾ ਜੀ, ਇਹ ਹੋਟਲ ਆ ਕਸ਼ਮੀਰੀ ਭਰਾਵਾਂ ਦਾ, ਬਹੁਤ ਘੈਂਟ ਰੋਟੀ ਸਬਜ਼ੀ ਸਾਫ ਸੁਥਰਾ ਬਣਾਉਂਦੇ ਆ। ਤੇ ਹੁਣ ਖਾਵਾਂਗੇ ਰੋਟੀ ਤੇ ਦੇਖਦੇ ਆ ਕੀ ਕੁਝ ਆ। ਤੇ ਬਾਬਾ ਜੀ ਚਲੀਏ। ਤੇ ਆਹ ਦੇਖੋ ਬਾਬਾ ਜੀ, ਲੈ ਲਈ ਆਪਾਂ ਕੜਾਹੀ ਮੁਰਗੀ ਤੇ ਨਾਲ ਪਾਕਿਸਤਾਨੀ ਭਰਾ ਮਿਲਿਆ ਤੇ ਕਹਿੰਦਾ ਇਕੱਠੇ ਖਾਂਦੇ ਆ। ਮੈਂ ਕਿਹਾ ਚਲੋ ਪਰਦੇਸਾਂ 'ਚ। ਹਾਂਜੀ ਬਾਬਿਓ, ਰਾਤ ਦੇ 3 ਕੁ ਵਜੇ ਦੇ ਨਜ਼ਰਾਨ ਨੂੰ ਆਏ ਹੋਏ ਆ ਤੇ ਆਹ ਸਾਹਮਣੇ ਜਿੱਥੇ ਗੱਡੀ ਖਾਲੀ ਕਰਨੀ ਆ ਤੇ ਅੰਦਰ ਨਾਦੀ ਦੀ ਗੱਡੀ ਖਾਲੀ ਹੋ ਰਹੀ ਆ। ਤੇ ਬਾਬਾ ਜੀ, ਇੱਧਰ ਆ ਨਾਦੀ ਦੀ ਗੱਡੀ ਇੱਕ ਹੋਰ ਖੜ੍ਹੀ ਆ ਭਰਾਵੋ, ਇਹਦਾ ਵੀ ਨੰਬਰ ਮੇਰੇ ਤੋਂ ਮੂਹਰੇ ਪੈ ਗਿਆ। ਤੇ ਰਾਤ ਆਪਾਂ ਰੋਟੀ ਖਾਣ ਖੜ੍ਹ ਗਏ, ਉਦੋਂ ਫਿਰ ਆਪਾਂ ਰਾਹ 'ਚ ਖੜ੍ਹ ਗਏ ਸੀਗੇ ਰਾਤ ਰੋਟੀ ਖਾਣ ਤੇ ਇਹ ਓਨੇ ਟਾਈਮ 'ਚ ਗੱਡੀ ਅੱਗੇ ਲੰਘਿਆ ਹੀ ਨਹੀਂ। ਹੁਣ ਉਹ ਗੱਡੀ ਤੋਂ ਬਾਅਦ ਮੇਰਾ ਹੀ ਨੰਬਰ ਹੋਣਾ ਸੀਗਾ ਬਾਬਾ ਜੀ, ਤੇ ਗੱਡੀ ਖਾਲੀ ਹੋਣੀ ਸੀਗੀ ਤੇ ਜਾਣਾ ਸੀਗਾ। ਤੇ ਬਾਬਾ ਜੀ, ਬਾਕੀ ਮਿਲਦੇ ਆ ਅਗਲੇ ਬਲੌਗ 'ਚ। ਤੁਹਾਨੂੰ ਇੱਥੇ ਦੀ ਜੇ ਬਾਬੇ ਨੇ ਮਿਹਰ ਕੀਤੀ ਤਾਂ ਸਿਟੀ ਵੀ ਦਿਖਾਵਾਂਗੇ ਨਜ਼ਰਾਨ ਦੀ, ਕੀ ਮਾਹੌਲ ਨੇ, ਕੀ ਚਾਲਾਂ ਨੇ, ਉਹ ਵੀ ਦੱਸਾਂਗੇ। ਤੇ ਬਾਕੀ ਮਿਲਦੇ ਆ ਬਾਬਾ ਜੀ ਅਗਲੇ ਬਲੌਗ 'ਚ। ਓਨੇ ਟਾਈਮ ਲਈ love you, miss you, ਪਰੀ you. ਤੁਹਾਨੂੰ ਪਤਾ ਜਦੋਂ ਜਨਾਨੀ ਲੈਣੀ ਹੈ ਤਾਂ ਫਿਰ ਕੰਮ ਕਾਰ ਤਾਂ ਕਰਨਾ ਹੀ ਪੈਣਾ।